Yashpal ਹੋਣਾ ਨਾਲ ਵੀ ਕੰਮ ਕਰ।
ਆਏ ਹਾਏ, ਉਹਨਾਂ ਨਾਲ ਤਾਂ ਮੈਂ ਤਾਂ ਉਹਨਾਂ ਦਾ ਅਰਜੁਨ ਪੰਡਤ ਵੇਲੇ ਦਾ ਫੈਨ ਆ, ਜਦੋਂ ਸੰਨੀ ਦਿਓਲ ਵਾਲੀ ਫਿਲਮ 'ਚ ਉਹ ਤਾਂ ਅੱਗੇ ਸੀਗੀਆਂ, ਇਹ ਤਾਂ ਬਾਅਦ ਦੀ ਉਹਨਾਂ ਦੀ ਪਹਿਲੀ ਸੀ।
ਹਾਏ ਹਾਂ। ਗੰਗਾ ਜਲ ਉਹਨਾਂ ਨੇ ਕੀਤੀ ਹੈ ਹਨਾ, ਬਹੁਤ ਲਗਾਨ।
ਔਰ ਸਾਡੇ 'ਚ ਜੋ ਕੌਨਫੀਡੈਂਸ ਸੀ ਵੀ ਅਰਜੁਨ ਪੰਡਤ 'ਚ ਸੰਨੀ ਦਿਓਲ ਦੇ ਦੋਸਤ ਦਿਖਾਏ ਹੁੰਦੇ, ਤੇ ਅਸੀਂ ਕਹਿੰਦੇ ਸੀ ਆ ਗਿਆ ਵੀ ਇੱਕ ਐਕਟਰ ਹੋਰ, ਬਹੁਤ ਮਜ਼ਾ ਆਉਂਦਾ ਸੀ ਸਾਨੂੰ। ਫਿਰ ਗੰਗਾ ਜਲ ਆਈ, ਹੋਰ ਫਿਲਮਾਂ ਆਈਆਂ, ਇੱਕ 'ਚ ਹੋਰ 'ਚ ਸੀਗੇ, ਇਹਨਾਂ ਦਾ ਬਹੁਤ ਟੇਢਾ ਕਰੈਕਟਰ ਸੀ। ਫਿਰ ਤਾਂ ਅਸੀਂ ਮਗਰ ਪੈ ਗਏ ਨਾ, ਲੱਭ ਲੱਭ ਫਿਲਮਾਂ ਦੇਖਦੇ ਸੀ। ਪਰ ਮੇਰੀ ਬੜੀ ਤਮੰਨਾ ਸੀ, ਉਹ ਸੈਕਟਰ 17 ਚ ਆ ਕੇ ਪੂਰੀ ਹੋਈ ਹੈ ਵੀ ਜਸ ਭਾਜੀ ਇਹ ਆਏ ਹੋਏ ਸੀ ਇੱਥੇ, ਮੈਂ ਕਾਲ ਕੀਤੀ, ਮੈਂ ਕਿਹਾ ਜੀ ਮਿਲਣਾ।
ਪੂਰੀ ਹੋਈ ਹੈ ਦੇਖ।
ਗਏ, ਉਹ ਠੀਕ ਆ ਪ੍ਰਿੰਸ, ਮੈਂ ਕਿਹਾ ਜੀ ਐਂ।
ਹਾਂ।
ਮੇਰੀ ਦੋਸਤੀ ਬਹੁਤ ਟਾਈਮ ਪਹਿਲਾਂ ਹੋ ਗਈ ਸੀ। ਮੈਂ ਇਹਨਾਂ ਨੂੰ ਇੱਕ ਵਾਰੀ ਫੋਨ ਕੀਤਾ ਸੀ, ਮੈਨੂੰ ਆਦਤ ਆ ਵੀ ਮੈਂ ਇੱਕ ਕਹਾਣੀ ਲਿਖਦਾ ਪਿਆ ਜੀ, ਤੇ ਜਦੋਂ ਅਸੀਂ ਬਣਾਵਾਂਗੇ ਨਾ ਤੁਹਾਨੂੰ ਲਵਾਂਗੇ।
ਅੱਛਾ।
ਫਿਰ ਇਹ ਮੈਨੂੰ ਮੈਸੇਜ ਕਰਦੇ, ਜਦੋਂ ਆਈ ਜੱਟ ਜੇਮਸ ਬੌਂਡ, ਫਿਰ ਮੈਨੂੰ ਕਾਲ ਆਈ ਵੀ ਪ੍ਰਿੰਸ ਤੂੰ ਜ਼ਰੂਰ ਜਾਈਂ ਦੇਖਣ।
ਹਾਂ।
ਫਿਰ ਜਦੋਂ ਹੀ ਮੈਂ ਉਹਨਾਂ ਦਾ ਪੁਲ ਵਾਲਾ ਸੀਨ ਦੇਖਿਆ, ਹਾਂਜੀ ਦੋਸਤ ਮਤਲਬ ਨਹੀਂ ਵੀ ਆਪਾਂ ਤਾਂ ਵੱਡੇ ਆ, ਰਿਸਪੈਕਟ ਕਰਦੇ ਹੋ, ਆਪਾਂ ਨੂੰ ਨਾਟਕਾਂ ਕਰਕੇ ਥੀਏਟਰ ਕਰਕੇ ਮੈਨੂੰ ਮਾਣ ਦੇ ਦਿੰਦੇ ਆ।
ਅੱਛਾ, ਇੰਨੇ ਪੁਰਾਣੇ ਦੋਸਤ ਨੇ। ਹੂੰ। ਜਾਣਦੇ ਮਤਲਬ, ਹਾਂ ਬਿਲਕੁਲ ਬਿਲਕੁਲ। ਜੀ ਜੀ ਜੀ।
ਤੇ ਮੈਨੂੰ ਫਿਰ ਕਾਲ ਆਈ, ਕਹਿੰਦੇ ਤੂੰ ਦੇਖ ਕੇ ਆ ਜਾ ਕੇ ਯਾਰ। ਔਰ ਮੈਂ ਉਹ ਸੀਨ, ਕਹਿੰਦੇ ਮੈਨੂੰ ਪਤਾ ਸੀ ਤੂੰ ਇਸੇ ਸੀਨ ਤੇ ਮੈਨੂੰ ਫੋਨ ਕਰੇਗਾ। ਮੈਂ ਵਿੱਚੋਂ ਫਿਲਮ 'ਚ ਉੱਠ ਕੇ ਜਾ ਕੇ, ਮੇਰਾ ਰੰਜ ਭਰਿਆ ਹੋਇਆ ਸੀ, ਮੈਂ ਕਿਹਾ ਸਰ ਕਿਆ? ਕਹਿੰਦੇ ਮੈਨੂੰ ਪਤਾ ਸੀ ਤੂੰ ਇੱਥੇ ਹੀ ਉੱਠ ਕੇ ਫੋਨ ਕਰੇਗਾ, ਮੈਂ ਤਾਂ ਹੀ ਤੈਨੂੰ ਕਿਹਾ ਸੀ ਫਿਲਮ ਦੇਖ ਕੇ।
ਹਾਂ।
ਔਰ ਇਹ 'ਚ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਹੋਰ ਵੀ ਇੱਕ ਦੋ ਹੈਗੇ ਆ ਮਨ 'ਚ ਮੇਰੇ, ਉਹਨਾਂ ਦੇ ਨਾਲ ਕਰਦੇ ਆ।
ਅੱਛਾ, ਤੁਸੀਂ ਕਿਹਾ ਕਿ ਬੰਦੇ ਮਿਲ ਜਾਂਦੇ ਆ ਨਾ ਅੱਗਿਓਂ, ਸਾਨੂੰ ਬੰਦੇ ਇਹੋ ਜਿਹੇ ਟੱਕਰ ਜਾਂਦੇ ਕਿ ਜੋ ਬਹੁਤ ਵਧੀਆ, ਪਰ ਇਹ ਫੇਥ ਬਣਾਉਣਾ ਪੈਂਦਾ ਹੈ, ਹੈ ਨਾ? ਲੋਕਾਂ ਦਾ ਜਿਹੜਾ ਭਰੋਸਾ ਜਿੱਤਣਾ ਤੇ ਆਪਣਾ ਭਰੋਸਾ ਉਹਨਾਂ ਨੂੰ ਮਤਲਬ ਕਰਾਉਣਾ ਕਿ ਹਾਂ, ਤੇ ਉਹਨਾਂ ਦਾ ਭਰੋਸਾ ਜਿੱਤਣਾ ਤੇ ਆਪਣਾ ਉਹਨਾਂ ਲਈ ਵੀ ਹੈ ਨਾ ਕਿ ਆਹ ਬੰਦੇ ਮੇਰੇ ਲਈ ਸਹੀ ਹੈ, ਇਹ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ। ਇਹ ਕਿਵੇਂ ਬਣਦਾ ਹੈ? ਇਹ ਪਰਖਦੇ ਆ ਪ੍ਰਿੰਸ ਹੋਣੀ ਕਿ ਜਦੋਂ?
ਨਹੀਂ ਨਹੀਂ, ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ। ਮੈਨੂੰ ਇਹ ਜ਼ਿਆਦਾ ਦੇਖੋ, ਮੈਂ ਸ਼ੁਰੂ ਤੋਂ ਰਿਹਾ ਤਾਂ ਸਾਡਾ ਥੀਏਟਰ ਦਾ ਗਰੁੱਪ 40-42 ਜਣਿਆਂ ਦਾ ਹੁੰਦਾ ਸੀ, ਰਿਹਾ ਮੈਂ ਦੋਸਤਾਂ 'ਚ ਹੀ। ਵੀ ਜੇ ਰਾਤ ਨੂੰ ਦਾਣਾ ਮੰਡੀ 'ਚ ਜਗਰਾਤਾ ਦੇਖਣ ਜਾਣਾ, ਜਗਰਾਤੇ 'ਤੇ ਜਾਣਾ, ਤਾਂ ਵੀ 15 ਕੁ ਜਾਣੇ ਤਾਂ ਚਾਹੀਦੇ ਆ ਆਲੇ ਦੁਆਲੇ, ਉਹ ਪੂਰਾ ਮਾਹੌਲ ਹੈ ਨਾ ਪੂਰੇ, ਹਾਂ ਵੀ ਬੈਠੇ ਵੀ ਆ ਗਏ ਜੌੜੀਆਂ ਚੱਕੀਆਂ ਵਾਲੇ।
ਅੱਛਾ। ਐਨ ਚਾਹੀਦੇ ਨੇ ਲੋਕ, ਹੈ ਨਾ?
ਤੇ ਹੋਰ ਉਦੋਂ ਫਿਲਮਾਂ ਦੀਆਂ ਤਰਜ਼ਾਂ ਤੇ ਭੇਟਾਂ ਹੁੰਦੀਆਂ ਸੀਗੀਆਂ ਹੈ ਨਾ, ਸਾਜਨ ਦੇ, ਸੜਕ ਦੇ, ਮੋਗੇ ਦੇ ਸਾਡੇ ਹੁੰਦੇ ਸੀਗੇ ਰਾਜਨ ਸਾਜਨ। ਸਾਨੂੰ ਪਤਾ ਲੱਗ ਜਾਂਦਾ ਵੀ ਰਾਜਨ ਸਾਜਨ ਆ ਰਿਹਾ, ਉਹ ਚਲੋ ਚੱਲੀਏ। ਤੇ ਮੰਡੀ 'ਚ, ਦਾਣਾ ਮੰਡੀ 'ਚ ਇੱਕ ਵਾਰੀ ਸਰਦੂਲ ਸਿਕੰਦਰ ਸਾਹਿਬ ਆਏ ਜਗਰਾਤੇ ਤੇ, ਉਦੋਂ ਪੇਜਰ ਆਇਆ ਆਇਆ ਸੀ।
ਅੱਛਾ।
ਉਹਨਾਂ ਦੇ ਇੱਥੇ ਪੇਜਰ ਲੱਗਿਆ। ਹੁਣ 15 ਜਣੇ ਨਾਲ ਆ ਮੇਰੇ, ਅਸੀਂ ਖੜੇ, ਜਦੋਂ ਗਏ ਅਸੀਂ ਸਤਿ ਸ੍ਰੀ ਅਕਾਲ ਬੁਲਾਈਆਂ, ਸਾਰੇ ਕਹਿਣ ਵੀ ਉਹ ਕੀ ਆ? ਮੈਂ ਕਿਹਾ ਇਹ ਬੰਬ ਦੱਸਣ ਵਾਲੀ ਮਸ਼ੀਨ ਹੈ। ਪਾਸੇ ਬੈਠੇ ਨਹੀਂ ਐਵੇਂ ਹੀ ਆਪਦੇ ਹੀ ਲੱਗੇ ਪਏ ਹੁੰਦੇ ਵੀ ਉਹ ਆ, ਜਵਾਕ ਸੀਗੇ ਅਸੀਂ। ਤੇ ਵੀ ਉਹ ਪੇਜਰ ਬਾਅਦ ਚ ਪਤਾ ਨਹੀਂ ਉਹ ਬੰਬੇ ਗਏ, ਫਿਰ ਪਤਾ ਲੱਗਾ ਵੀ ਭਾਈ ਇਹ ਪੇਜਰ ਹੁੰਦਾ।
ਕਿ ਪੇਜਰ।
ਵੀ ਉੱਦਾਂ ਦੀਆਂ ਉਹ ਸ਼ੁਰੂ 'ਚ ਮਾਹੌਲ 'ਚ ਰਹਿਣ ਦੀ ਆਦਤ ਆ ਵੀ ਫਿਲਮਾਂ ਦੇਖਣੀਆਂ, VCR ਚਲਾ ਲਿਆ, ਉਹ ਕਰ ਲਿਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।